आपके सपनों के घर को और सुंदर बनाने के लिए यूनिक डेकोर और यूनिक सैनिटेशन लेकर आया है एक कंप्लीट बाथरूम डेस्टिनेशन शोरूम। एक से एक डिजाइन और टिकाऊ सामान, नल, पाइप, कंप्लीट बाथरूम सेट किफ़ायती दामों में। जैकवार, एस्को, प्राजो, आर्टिस के ब्रांड उपलब्ध हैं। हमारा पता unique decor, Parvati shopping arcade, shop number 4 and 44, GT road, आश्रम मोड़, आसनसोल। दूसरा पता यूनिक सैनिटेशन, 82 NS road, Asansol. संपर्क नंबर 9434042476, 03412300062। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਦਰਸ਼ਕ ਦੇਖ ਰਹੇ ਹੋ PUNJABI POST ਤੇ ਮੈਂ ਹਾਂ ਮੋਹਨ ਸਿੰਘ। gurmat laher ਆਰਗਨਾਈਜੇਸ਼ਨ ਦਾ ਗੁਰਮਤਿ ਚੇਤਨਾ ਕੈਂਪ ਦਾ ਜੋ ਕਾਰਜਕ੍ਰਮ ਹੈ 2023 ਦਾ, ਉਹ ਸ਼ੁਰੂ ਹੋਣ ਜਾ ਰਿਹਾ ਹੈ ਤੇ gurmat laher ਆਰਗਨਾਈਜੇਸ਼ਨ ਦੇ ਵੀਰ, ਪੂਰੀ ਟੀਮ ਇੱਥੇ ਹੈ। ਆਪ ਸਾਰੇ ਸੰਗਤਾਂ ਦਰਸ਼ਕ ਦੇਖ ਰਹੇ ਹੋ ਕਿ gurmat laher ਆਰਗਨਾਈਜੇਸ਼ਨ ਦੀ ਪੂਰੀ ਟੀਮ ਦੇ ਨਾਲ ਨਾਲ ਜਿਹੜੇ ਗੁਰਮਤਿ ਪ੍ਰਚਾਰਕ ਜਿਹੜੇ ਆਏ ਨੇ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਉਹ ਵੀ ਇੱਥੇ ਹਾਜ਼ਰ ਨੇ। ਆਉਣ ਵਾਲੀ 24 ਤੋਂ ਲੈ ਕੇ 31 ਤਰੀਕ ਤੱਕ ਗੁਰਮਤਿ ਚੇਤਨਾ ਕੈਂਪ ਲੱਗੇਗਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ। ਅਤੇ ਆਪਾਂ gurmat laher ਆਰਗਨਾਈਜੇਸ਼ਨ ਦੇ ਵੀਰਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਕੈਂਪ ਬਾਰੇ ਕੀ ਕੀ ਵੇਰਵਾ ਉਹ ਦੇ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। gurmat laher ਆਰਗਨਾਈਜੇਸ਼ਨ ਵੱਲੋਂ ਜਿਹੜਾ ਵਿੰਟਰ ਕੈਂਪ ਲਗਾਇਆ ਜਾਂਦਾ ਹੈ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ, ਅੱਠਵਾਂ ਗੁਰਮਤਿ ਚੇਤਨਾ ਵਿੰਟਰ ਕੈਂਪ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਠੰਡਾ ਛੁੱਟੀਆਂ ਦੇ ਵਿੱਚ ਲਗਾਇਆ ਜਾ ਰਿਹਾ ਹੈ, ਜੋ ਕਿ 24 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ ਲਗਾਇਆ ਜਾਏਗਾ। ਇਸ ਕੈਂਪ ਨੂੰ 5 ਸੈਂਟਰਸ ਦੇ ਵਿੱਚ ਵੰਡਿਆ ਗਿਆ ਹੈ। 24, 25, 26 ਇਹ ਤਿੰਨ ਸੈਂਟਰਸ ਦੇ ਵਿੱਚ ਕੈਂਪ ਲੱਗੇਗਾ, ਜਿਸ ਦੇ ਵਿੱਚ ਬਰਦਵਾਨ, ਪਾਨਾਗੜ੍ਹ ਤੇ ਕੁਮਾਡੁਬੀ ਤਿੰਨ ਸੈਂਟਰਸ ਚੂਜ਼ ਕੀਤੇ ਗਏ ਆ ਤੇ 27 ਤਰੀਕ ਨੂੰ ਗੈਪ ਕਰਕੇ 28, 29, 30 ਇਹ ਨੈਕਸਟ ਦੋ ਸੈਂਟਰਾਂ ਦੇ ਵਿੱਚ ਲੱਗੇਗਾ, ਗੋਬਿੰਦ ਨਗਰ ਤੇ ਬਰਨਪੁਰ। ਇਹ ਪੰਜਾਂ ਸੈਂਟਰਾਂ ਦੇ ਵਿੱਚ ਬੱਚਿਆਂ ਨੂੰ ਦੁਮਾਲਾ, ਸਿੱਖ ਇਤਿਹਾਸ, ਗੁਰਮਤਿ ਦੀ ਸਿੱਖਿਆਵਾਂ, ਸਿੱਖ ਰਹਿਤ ਮਰਿਆਦਾ, ਦਸਤਾਰ, ਗੱਤਕਾ, ਫਿਜ਼ੀਕਲ ਐਕਟੀਵਿਟੀ ਦੇ ਨਾਲ ਹੋਰ ਵੀ ਉਪਰਾਲਿਆਂ ਦੇ ਨਾਲ ਬੱਚਿਆਂ ਨੂੰ ਸਿੱਖ ਇਤਿਹਾਸ ਤੇ ਸਿੱਖ ਫਲਸਫੇ ਦੇ ਨਾਲ ਜੋੜਿਆ ਜਾਏਗਾ, ਜਿਸ ਦੇ ਵਿੱਚ ਵਿਸ਼ੇਸ਼ ਤੌਰ 'ਤੇ ਸਾਡੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਪ੍ਰਚਾਰਕ ਸੱਜਣ ਆਏ ਨੇ। ਫਾਈਨਲ ਦੀਵਾਨ ਦੇ ਵਿੱਚ ਸਾਡੇ ਕੋਲ ਹੈੱਡ ਪ੍ਰਚਾਰਕ ਜਗਦੇਵ ਸਿੰਘ ਜੀ ਵੀ ਪਹੁੰਚ ਰਹੇ ਨੇ। ਇਸ ਪੂਰੇ ਕੈਂਪ ਨੂੰ ਜੋ 5 ਸੈਂਟਰਸ ਦੇ ਵਿੱਚ ਲੱਗੇਗਾ, ਇਸ ਦਾ ਜਿਹੜਾ ਫਾਈਨਲ ਪ੍ਰੋਗਰਾਮ ਹੈ ਉਹ 31 ਦਸੰਬਰ ਗੁਰੂ ਨਾਨਕ ਨਗਰ ਸਿੱਖ ਕਮਿਊਨਿਟੀ ਹਾਲ ਆਸਨਸੋਲ ਦੇ ਵਿੱਚ ਇਸ ਪੰਜੋਂ ਸੈਂਟਰ ਦੇ ਵਿੱਚ ਜਿੰਨੇ ਵੀ ਬੱਚੇ ਪਾਰਟੀਸਪੇਟ ਕਰਨਗੇ, ਬਾਈ ਟਰਾਂਸਪੋਰਟ ਉਹਨਾਂ ਨੂੰ ਉੱਥੇ ਲੈ ਕੇ ਆਇਆ ਜਾਏਗਾ। ਉੱਥੇ ਉਹਨਾਂ ਬੱਚਿਆਂ ਦਾ ਸਨਮਾਨ ਸਮੁੱਚੀ ਕਮੇਟੀ, ਸਮੁੱਚੇ ਮੈਂਬਰਸ ਦੇ ਨਾਲ ਮਿਲ ਕੇ ਕੀਤਾ ਜਾਏਗਾ। ਇਸ ਕੈਂਪ ਦੇ ਵਿੱਚ ਬਰਦਵਾਨ ਤੋਂ ਲੈ ਕੇ ਕੁਮਾਰਡੁਬੀ ਤੱਕ ਸਮੁੱਚੀ ਪ੍ਰਬੰਧਕ ਕਮੇਟੀ ਦਾ ਸਹਿਯੋਗ ਹੈ ਤੇ ਵਿਸ਼ੇਸ਼ ਤੌਰ 'ਤੇ ਇਲਾਕੇ ਦੀ ਸਤ ਸੰਗਤ ਦਾ ਸਹਿਯੋਗ ਹੈ। ਇਸ ਦੇ ਨਾਲ ਹੀ ਇਹ ਕੈਂਪ ਲੱਗ ਰਿਹਾ। ਮੈਂ ਇਸ ਮੀਡੀਆ ਦੇ ਰਾਹੀਂ ਸਾਰੇ ਹੀ ਸੰਗਤ ਪਾਸ ਬੇਨਤੀ ਕਰਾਂਗਾ ਕਿ ਵੱਧ ਚੜ੍ਹ ਕੇ ਆਪਣੇ ਬੱਚਿਆਂ ਨੂੰ ਇਸ ਕੈਂਪ ਦੇ ਵਿੱਚ ਭੇਜੋ ਤੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਦਾ ਸਮਾਂ ਹੈ, ਇਸ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੇ ਨਾਲ ਜੋੜ ਸਕੀਏ। ਇੰਨੀ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਗੱਲ ਕਰ ਰਹੇ ਸੀ gurmat laher ਆਰਗਨਾਈਜੇਸ਼ਨ ਦੇ ਵੀਰ ਰਵਿੰਦਰ ਸਿੰਘ ਹੋਣਾਂ ਨਾਲ। ਉਹਨਾਂ ਨੇ ਕਿਹਾ ਹੈ ਕਿ ਇਸ ਵਿਸ਼ੇਸ਼ ਜਿਹੜਾ ਕੈਂਪ ਹੈ, ਇਸ ਵਿਸ਼ੇਸ਼ ਕੈਂਪ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੂਰਾ ਸਹਿਯੋਗ ਹੈ। ਉਹਨਾਂ ਦੇ ਹੈੱਡ ਪ੍ਰਚਾਰਕ ਜਗਦੇਵ ਸਿੰਘ ਜੀ ਇੱਥੇ ਆਏ ਨੇ। ਉਹਨਾਂ ਨੇ ਆਪਣੇ ਪ੍ਰਚਾਰਕ ਵੀਰ ਭੇਜੇ ਨੇ ਜੋ ਇਸ ਪੂਰੇ ਕੈਂਪਾਂ ਨੂੰ ਮੋਨੀਟਰਿੰਗ ਕਰਨਗੇ ਅਤੇ ਬੱਚਿਆਂ ਨੂੰ ਸਿੱਖਿਆ ਦੇਣਗੇ। ਨਾਲ ਦੇ ਨਾਲ ਇੰਟਰਨੈਸ਼ਨਲ ਟਰਬਨ ਕੋਚ ਗੁਲਾਬ ਸਿੰਘ ਜੀ, ਉਹ ਵੀ ਇਸ ਕੈਂਪ ਵਿੱਚ ਪਹੁੰਚੇ ਨੇ। ਬੱਚਿਆਂ ਨੂੰ ਸੋਹਣੀ ਦਸਤਾਰ ਬੰਨ੍ਹਣ ਦਾ ਜੋ ਗੁਰ ਹੈ, ਤਰੀਕਾ ਹੈ, ਉਹ ਸਿਖਾਉਣਗੇ। ਪਹਿਲਾਂ ਵੀ ਇਸ ਇਲਾਕੇ 'ਚ ਉਹ ਆਏ ਨੇ ਅਤੇ ਫਿਰ ਵਿਸ਼ੇਸ਼ ਸੱਦੇ ਪੱਤਰ ਤੇ ਉਹ ਆਏ ਨੇ। ਨਾਲ ਦੇ ਨਾਲ ਸਥਾਨਕ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਤੇ ਹੋਰ ਜਥੇਬੰਦੀਆਂ ਦਾ ਵੀ ਇਸ ਕੈਂਪ ਦੇ ਵਿੱਚ ਸਹਿਯੋਗ ਨੇ। ਖਾਸ ਕਰਕੇ ਸਿੱਖ ਸੰਗਤ ਦਾ ਵੀ ਕਾਫੀ ਸਹਿਯੋਗ ਰਹਿੰਦਾ ਨੇ ਅਤੇ ਉਹਨਾਂ ਨੇ ਅਪੀਲ ਕੀਤੀ ਹੈ gurmat laher ਆਰਗਨਾਈਜੇਸ਼ਨ ਦੇ ਵੀਰਾਂ ਨੇ ਕਿ ਇਸ ਕੈਂਪ ਦੇ ਵਿੱਚ ਆਪ ਜਿੰਨੀਆਂ ਵੀ ਸੰਗਤਾਂ ਆਓ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਭੇਜੋ ਅਤੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਹੈ ਉਸ ਨੂੰ ਜਾਣਕਾਰੀ ਸਾਡੇ ਬੱਚਿਆਂ ਨੂੰ ਵੀ ਮਿਲੇ। ਆਸਨਸੋਲ ਤੋਂ ਕੈਮਰਾ ਪਰਸਨ ਸੁਜੀਤ ਬਨਰਜੀ ਦੇ ਨਾਲ ਮੋਹਨ ਸਿੰਘ, PUNJABI POST।